ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking ਚੈਨਲ ਦੇ ਵਿੱਚ। ਤੇ ਅੱਜ ਆਪਾਂ besan ਦੇ ladu ਬਣਾ ਕੇ ਤਿਆਰ ਕਰਾਂਗੇ ਘਰ ਵਿੱਚ, ਉਹ ਵੀ ਹਲਵਾਈ ਸਟਾਈਲ, ਬਿਲਕੁਲ ਹਵਾਈ ਹਲਵਾਈ ਦੀ ਦੁਕਾਨ ਵਰਗੇ ਆਪਾਂ besan ਦੇ ladu ਬਣਾ ਕੇ ਤਿਆਰ ਕਰਾਂਗੇ। ਤੇ ਤੁਸੀਂ ਸਾਰੀ ਵੀਡੀਓ ਦੇਖਿਓ। ਤੇ ਉਹਦੇ ਲਈ ਆਪਾਂ ਇੱਕ ਕੌਲੀ ਲਈ ਹੈ ਜੀ, ਦੇਸੀ ਘਿਓ ਦੀ ਲਈ ਆਪਾਂ। ਤੇ ਥੋੜ੍ਹਾ ਜਿਹਾ ਪਿਘਲਿਆ ਕਰਕੇ ਆਪਾਂ ਨੂੰ ਐਂ ਲੱਗਦਾ ਹੈ ਪੂਰੀ ਭਰੀ ਵੀ ਕੌਲੀ ਥੋੜ੍ਹਾ ਜਿਹਾ ਜੰਮ ਗਿਆ ਸੀਗਾ, ਤਾਂ ਕਰਕੇ ਪੌਣੀ ਜਿਹੀ ਹੋ ਗਈ ਹੈ ਇਹ। ਤੇ ਇਹੀ ਦੋ ਕੌਲੀਆਂ ਆਪਾਂ besan ਦੀਆਂ ਲਈਆਂ ਏ। ਤੇ ਪਹਿਲਾਂ ਆਪਾਂ ਥੋੜ੍ਹਾ ਜਿਹਾ ਦੋ ਕੁ ਚਮਚੇ ਘਿਓ ਦੇ ਨਾ ਕੌਲੀ ਦੇ ਵਿੱਚੋਂ ਪਾ ਕੇ ਤੇ ਇਹਦੇ ਵਿੱਚ ਆਪਾਂ ਦੋ ਕੁ ਚਮਚੇ ਵੱਡੇ ਆਪਾਂ ਪਹਿਲਾਂ ਸੂਜੀ ਦੇ ਭੁੰਨਾਂਗੇ। ਆਪਾਂ ਦੋ ਚਮਚੇ ਆਪਾਂ ਸੂਜੀ ਦੇ ਲਏ ਆ, ਤੇ ਜੇ ਤੁਸੀਂ ਸੂਜੀ ਤੁਹਾਡੇ ਕੋਲੇ ਨਹੀਂ ਤਾਂ ਤੁਸੀਂ ਇਹਨੂੰ ਸਕਿੱਪ ਵੀ ਕਰ ਸਕਦੇ ਆ, ਪਰ ਆਪਾਂ ਪਾਈ ਆ ਸੂਜੀ ਨਾਲ ਜਿਹੜੇ ਆਪਣੇ ladu ਆ ਉਹ ਬਹੁਤ ਹੀ ਜ਼ਿਆਦਾ ਨਰਮ ਤੇ ਦਾਣੇਦਾਰ ਬਣਨਗੇ। ਤੇ ਜੇ ਤੁਹਾਡੇ ਕੋਲ ਸੂਜੀ ਨਹੀਂ ਤਾਂ ਤੁਸੀਂ ਇਹਨੂੰ ਸਕਿੱਪ ਕਰ ਸਕਦੇ ਆ। ਤੇ ਆਪਾਂ ਥੋੜ੍ਹੀ ਜਿਹੀ ਸੂਜੀ ਨੂੰ ਭੁੰਨ ਲਾਂਗੇ ਦੋ ਕੁ ਮਿੰਟਾਂ ਲਈ। ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤਾਂ ਕਿ ਆਪਣੇ ਭੈਣ ਭਰਾ ਹੋਰ ਵੀ ਆਪਣੇ ਨਾਲ ਜੁੜ ਸਕਣ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਵੀ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ ਸਾਰੇ ਭੈਣ ਭਰਾ। ਤੇ ਆਪਾਂ ਦੋ ਕੁ ਮਿੰਟਾਂ ਲਈ ਸੂਜੀ ਨੂੰ ਭੁੰਨ ਲਿਆ ਹੈ, ਇੰਨਾ ਹੀ ਭੁੰਨਣਾ ਹੈ ਬਸ। ਤੇ ਫਿਰ ਆਪਾਂ ਇਹਦੇ ਵਿੱਚ ਪਾ ਦੇਣਾ ਹੈ ਜੀ ਆਪਣਾ besan ਜਿਹੜਾ ਆਪਾਂ ਛਾਣ ਕੇ ਰੱਖਿਆ ਹੈ। besan ਨੂੰ ਛਾਣਨਾ ਲਾਜ਼ਮੀ ਆ, ਨਹੀਂ ਤਾਂ ਇਹਦੇ ਵਿੱਚ ਗੰਢਾਂ ਜਿਹੀਆਂ ਰਹਿ ਜਾਂਦੀਆਂ ਏ ਜੇ ਆਪਾਂ ਉਵੇਂ ਪਾ ਲਿਆ ਤਾਂ। ਤੇ ਇਸ ਕਰਕੇ ਤੁਸੀਂ besan ਨੂੰ ਪੱਕਾ ਛਾਣ ਲਿਓ। ਤੇ ਆਪਾਂ ਬਿਲਕੁਲ ਹੀ ਸਲੋ ਸਲੋ ਅੱਗ ਤੇ ਆਪਾਂ ਇਹਨੂੰ ਪਕਾਉਣਾ ਹੈ, ਆਪਣੀ besan ਨੂੰ ਭੁੰਨਣਾ ਹੈ, ਬਿਲਕੁਲ ਥੋੜ੍ਹੀ ਥੋੜ੍ਹੀ ਅੱਗ ਤੇ ਭੁੰਨਣਾ ਹੈ। ਜਿੰਨਾ ਆਪਾਂ ਥੋੜ੍ਹੀ ਥੋੜ੍ਹੀ ਅੱਗ ਤੇ ਭੁੰਨਾਂਗੇ, ਉਨਾ ਹੀ ਆਪਣੇ ladu ਜਿਹੜੇ ਉਹ ਸਵਾਦ ਬਣ ਕੇ ਤਿਆਰ ਹੋਣਗੇ। ਤੇ ਥੋੜ੍ਹਾ ਜਿਹਾ ਆਪਣਾ ਜਿਹੜਾ ਤੇਲ ਬਚਿਆ, ਸੌਰੀ, ਜਿਹੜਾ ਘਿਓ ਆਪਣਾ ਸੀਗਾ ਬਚਿਆ ਵਾ, ਉਹ ਵੀ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾਉਂਦੇ ਜਾਵਾਂਗੇ। ਤੇ ਆਪਾਂ ਫੇਰ ਇਹਨੂੰ ਭੁੰਨਣਾ ਸਟਾਰਟ ਕਰ ਦਿਆਂਗੇ। ਥੋੜ੍ਹਾ ਥੋੜ੍ਹਾ ਕਰਕੇ ਆਪਾਂ ਘਿਓ ਪਾਈ ਚੱਲਾਂਗੇ। ਇੰਨਾ ਹੀ ਘਿਓ ਆਪਾਂ ਨੂੰ ਕਾਫੀ ਰਹੂਗਾ ladu ਬਣਾਉਣ ਵਾਸਤੇ। ਤੇ ਪਰ ਜਿਹੜੀ ਤੁਸੀਂ besan ਭੁੰਨਣੀ ਹੈ, ਬਿਲਕੁਲ ਥੋੜ੍ਹੀ ਥੋੜ੍ਹੀ ਅੱਗ ਤੇ ਭੁੰਨਣੀ ਹੈ, ਬਿਲਕੁਲ ਹੀ ਸਲੋ ਸਲੋ ਅੱਗ ਤੇ। ਜਿਹੜੇ ਜਿਹੜੇ ਭੈਣ ਭਰਾ ਆਪਣੀ ਵੀਡੀਓ ਦੇਖਦੇ ਆ ਤੇ ਆਪਾਂ ਨੂੰ ਲਾਈਕ ਵੀ ਕਰਦੇ ਆਪਣੀ ਵੀਡੀਓ ਨੂੰ, ਉਹਨਾਂ ਨਾਲ ਸਾਰਿਆਂ ਦਾ ਦਿਲ ਤੋਂ ਧੰਨਵਾਦ ਹੈ ਜੀ। ਇਸੇ ਤਰ੍ਹਾਂ ਆਪਾਂ ਨੂੰ ਸਪੋਰਟ ਕਰਦੇ ਰਹੋ। ਤੇ besan ਨੂੰ ਆਪਾਂ ਲਗਾਤਾਰ ਚਲਾਉਂਦੇ ਹੋਏ ਭੁੰਨ ਲੈਣਾ ਹੈ। ਜਿਹੜਾ ਥੋੜ੍ਹਾ ਜਿਹਾ ਆਪਣਾ ਘਿਓ ਬਚਿਆ ਸੀਗਾ ਉਹ ਵੀ ਪਾ ਲਾਂਗੇ। ਜਿਵੇਂ ਜਿਵੇਂ ਆਪਾਂ ਆਪਣਾ besan ਭੁੱਜਦਾ ਜਾਊਗਾ, ਉਵੇਂ ਉਵੇਂ ਇਹਨੇ ਘਿਓ ਛੱਡਣਾ ਸ਼ੁਰੂ ਕਰ ਦੇਣਾ ਹੈ। ਬਿਲਕੁਲ ਪ੍ਰਸ਼ਾਦ ਦੀ ਤਰ੍ਹਾਂ ਆਪਣਾ besan ਸੀ ਜਿਹੜਾ ਉਹ ਤਿਆਰ ਹੋ ਗਿਆ ਹੈ ਭੁੰਨ ਕੇ। ਪਹਿਲਾਂ ਕਿੰਨਾ ਸੁੱਕ ਬਰੂਰਾ ਲੱਗਦਾ ਸੀਗਾ, ਜਿਵੇਂ ਜੇ ਆਪਾਂ ਇਹਨੂੰ ਭੁੰਨੀ ਜਾਵਾਂਗੇ ਉਵੇਂ ਉਹ ਆਪਣਾ besan ਹੈ ਜਿਹੜਾ ਉਹ ਪਤਲਾ ਹੁੰਦਾ ਜਾਊਗਾ ਤੇ ਘਿਓ ਛੱਡਦਾ ਜਾਊਗਾ ਜੀ। ਪੂਰੀ ਸ਼ਾਈਨ ਆ ਗਈ ਆਪਣੇ besan ਦੇ ਵਿੱਚ।
ਤੇ ਉਬਾਲਾ ਆ ਗਿਆ ਹੈ ਆਪਣੇ besan ਨੂੰ ਪੂਰੀ ਤਰ੍ਹਾਂ ਨਾਲ ਤੇ ਆਪਣਾ besan ਸੀ ਜਿਹੜਾ ਭੁੱਜ ਚੁੱਕਿਆ ਜੀ ਤੇ ਇਹਦੀ ਖੁਸ਼ਬੂ ਵੀ ਬਹੁਤ ਸੋਹਣੀ ਆਉਣ ਲੱਗ ਗਈ ਆ। ਤੇ ਇਹ ਨਿਸ਼ਾਨੀ ਹੁੰਦੀ ਹੈਗੀ ਵੀ ਆਪਣਾ besan ਹੈ ਜਿਹੜਾ ਉਹ ਪ੍ਰੋਪਰ ਤਰੀਕੇ ਨਾਲ ਭੁੰਨ ਗਿਆ। ਬਿਲਕੁਲ ਥੋੜ੍ਹੀ ਥੋੜ੍ਹੀ ਅੱਗ 'ਤੇ ਹੀ ਆਪਾਂ ਇਹਨੂੰ ਭੁੰਨਿਆ ਜੀ besan ਨੂੰ, ਬਿਲਕੁਲ ਸਲੋ ਅੱਗ 'ਤੇ। ਮੈਨੂੰ ਤੇਰਾਂ ਚੌਦਾਂ ਮਿੰਟ ਆਪਾਂ besan ਨੂੰ ਭੁੰਨਿਆ ਜੀ, ਬਿਲਕੁਲ ਥੋੜ੍ਹੀ ਥੋੜ੍ਹੀ ਅੱਗ 'ਤੇ। ਤਾਂ ladu ਇਹਦੇ ਨਾਲ ਬਹੁਤ ਹੀ ਜ਼ਿਆਦਾ ਸਵਾਦ ਬਣਨਗੇ। ਆਪਾਂ ਦੋ ਕੁ ਚਮਚੇ ਹੁਣ ਇਹਦੇ ਵਿੱਚ ਨਾ ਪਾਣੀ ਦੇ ਛਿੱਟੇ ਮਾਰ ਦਿਆਂਗੇ ਤਾਂ ਕਿ besan ਆਪਣਾ ਥੋੜ੍ਹਾ ਜਿਹਾ ਫੁੱਲ ਜੇ। ਥੋੜ੍ਹੇ ਜਿਹੇ ਪਾਣੀ ਦੇ ਛਿੱਟੇ ਮਾਰਨੇ ਆ ਜੀ ਆਪਾਂ। ਤੇ ਹੁਣ ਜਿਹੜਾ ਆਪਾਂ ਪਾਣੀ ਪਾਇਆ ਸੀ ਉਹਨੂੰ ਵੀ ਆਪਾਂ ਸਾੜ ਲਿਆ ਤੇ ਹੁਣ ਆਪਣਾ besan ਇਸ ਤਰ੍ਹਾਂ ਨਾਲ ਹੋ ਗਿਆ ਹੁਣ। ਬਹੁਤ ਹੀ ਜ਼ਿਆਦਾ ਟੇਸਟੀ ਤੇ ਨਰਮ ਜਿਹੇ ladu ਬਣ ਕੇ ਤਿਆਰ ਹੁੰਦੇ ਆ ਜੀ। ਤੁਸੀਂ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਿਓ। ਆਪਾਂ ਧਾਗੇ ਵਾਲੀ ਮਿਸ਼ਰੀ ਲਈ ਆ ਤੇ ਪੰਜ ਆਪਾਂ ਲਈਆਂ ਜੀ ਇਲਾਇਚੀਆਂ ਤੇ ਆਪਾਂ ਇਹਨਾਂ ਨੂੰ ਪੀਸ ਕੇ ਪਾਵਾਂਗੇ ਵਿੱਚ। ਮਿਸ਼ਰੀ ਦਾ ਆਪਾਂ ਇਸਤੇਮਾਲ ਕਰਾਂਗੇ ਕਿਉਂਕਿ ਆਪਾਂ ਬਿਲਕੁਲ ਹੈਲਦੀ ladu ਬਣਾ ਰਹੇ ਹਾਂ ਤੇ ਖੰਡ ਆਪਾਂ ਨਹੀਂ ਪਾਉਂਦੇ। ਤੇ ਮਿਸ਼ਰੀ ਤੇ ਆਪਾਂ ਇਲਾਇਚੀਆਂ ਨੂੰ ਪੀਸ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਜੀ। ਛਾਨਣਾ ਹੈ ਤੁਸੀਂ ਛਾਣ ਲਿਓ, ਪਰ ਇਲਾਇਚੀਆਂ ਦਾ ਫਲੇਵਰ ਬਹੁਤ ਵਧੀਆ ਆਉਂਦਾ ਵਿੱਚ। ਮੈਂ ਤਾਂ ਐਵੇਂ ਹੀ ਪਾ ਲਿਆ ਵਿੱਚ, ਛਾਣਿਆ ਤਾਂ ਨਹੀਂ ਗਾ ਆਪਾਂ। ਜੇ ਤੁਸੀਂ ਛਾਨਣਾ ਹੈ, ਤੁਹਾਨੂੰ ਇਲਾਇਚੀਆਂ ਦੇ ਵਿੱਚ ਪੱਤੇ ਜੇ ਨਹੀਂ ਚੰਗੇ ਲੱਗਦੇ ਤਾਂ ਤੁਸੀਂ ਛਾਣ ਵੀ ਸਕਦੇ ਆ। ਤੇ ਆਪਾਂ ਸਵਾਰ ਕੇ ਮਿਸ਼ਰੀ ਨੂੰ ਵਿੱਚ ਰਲਾ ਲਾਂਗੇ ਜੀ। ਗੈਸ ਦੀ ਜਿਹੜਾ ਆਪਾਂ ਉਹਨੂੰ ਬੰਦ ਕਰਤਾ ਏ। ਤੇ ਵੈਸੇ ਆਪਣੀ ਕੜਾਹੀ ਬਹੁਤ ਗਰਮ ਹੈ, ਤਾਂ ਆਪਾਂ ਇਹਦੇ ਵਿੱਚ ਹੀ ਮਿਸ਼ਰੀ ਪਾ ਲਈ ਹੈ ਤੇ ਸੇਕ ਨਾਲ ਹੀ ਜਿਹੜੀ ਮਿਸ਼ਰੀ ਸੀ ਆਪਣੀ ਪਿਘਲ ਗਈ ਆ। ਬਿਲਕੁਲ ਆਪਾਂ ਇੱਕ ਜਾਨ ਕਰ ਲਿਆ ਮਿਸ਼ਰੀ ਨੂੰ ਵਿੱਚ besan ਦੇ। ਤੇ ਹੁਣ ਆਪਾਂ ਦੋ ਕੁ ਚਮਚੇ ਪਾਏ ਆ ਜੀ ਇਹਦੇ ਵਿੱਚ ਮਿਲਕ ਪਾਊਡਰ ਦੇ। ਜੇ ਤੁਸੀਂ ਮਿਲਕ ਪਾਊਡਰ ਪਾਉਣਾ ਚਾਹੁੰਦੇ ਹੋ ਤਾਂ ਪਾਓ, ਜੇ ਤੁਹਾਡੇ ਕੋਲੇ ਨਹੀਂ ਤਾਂ ਤੁਸੀਂ ਇਹਨੂੰ ਨਾ ਪਾਓ, ਕੋਈ ਖਾਸ ਫਰਕ ਨਹੀਂ ਪੈਂਦਾ, ਫਿਰ ਵੀ ladu ਤੁਹਾਡੇ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਣਗੇ। ਤੇ ਹੁਣ ਥੋੜ੍ਹਾ ਜਿਹਾ ਇਹ ਠੰਡਾ ਹੋ ਗਿਆ ਏ ਤੇ ਹੁਣ ਆਪਾਂ ਇਹਨੂੰ ਹੱਥ ਨਾਲ ਸਵਾਰ ਕੇ ਮਿਲਾ ਲਾਂਗੇ। ਆਪਾਂ ਨੂੰ ਤਾਂ ਘਿਓ ਦੀ ਨਹੀਂ ਲੋੜ ਪਈ ਸੀ, ਇੰਨੇ ਘਿਓ ਨਾਲ ਹੀ ਆਪਣੇ ladu ਵੱਟੇ ਗਏ ਸੀਗੇ ਬਿਲਕੁਲ ਚੰਗੀ ਤਰ੍ਹਾਂ ਨਾਲ। ਤੇ ਜੇ ਤੁਹਾਨੂੰ ਲੱਗੇ ਵੀ ਥੋੜ੍ਹਾ ਜਿਹਾ ਸੁੱਕੇ ਆ ਇਹ ladu, ਵੱਟੇ ਨਹੀਂ ਜਾਂਦੇ, ਤਾਂ ਤੁਸੀਂ ਥੋੜ੍ਹਾ ਜਿਹਾ ਘਿਓ ਹੋਰ ਪਾ ਲਿਓ ਵਿੱਚ, ਪਰ ਇਹਨਾਂ ਨਾਲ ਹੀ ladu ਸੀਗੇ ਬਹੁਤ ਵਧੀਆ ਵੱਟੇ ਗਏ ਸੀਗੇ ਆਪਣੇ ਤਾਂ। ਸਾਰੇ ladu ਵੱਟ ਕੇ ਆਪਾਂ ਤਿਆਰ ਕਰ ਲਾਂਗੇ ਹੁਣ। ਬਿਲਕੁਲ ਸੁੱਕੇ ਸੁੱਕੇ ਬਹੁਤ ਸੋਹਣੇ ladu ਬਣੇ ਆ। ਕਈ ladu ਗਿੱਲੇ ਜਿਹੇ ਹੁੰਦੇ ਆ, ਉਵੇਂ ਨਹੀਂ, ਬਿਲਕੁਲ ਸੁੱਕੇ ਸੁੱਕੇ ਤੇ ਮੂੰਹ ਵਿੱਚ ਘੁਲਣ ਵਾਲੇ ladu ਬਣੇ ਸੀਗੇ, ਬਹੁਤ ਹੀ ਜ਼ਿਆਦਾ ਟੇਸਟੀ ਤੇ ਨਰਮ ਨਰਮ। ਤੇ ਆਪਾਂ ਦੋ ਕੌਲੀਆਂ besan ਤੋਂ ਇੰਨੇ ladu ਬਣਾ ਕੇ ਤਿਆਰ ਕੀਤੇ ਜੀ। ਆਪਾਂ ਕੰਡੇ 'ਤੇ ਵੀ ਤੁਹਾਨੂੰ ਰੱਖ ਕੇ ਦਿਖਾਉਣੇ ਕਿੰਨੇ ਬਣੇ ਆ ਦੋ ਦੋ ਕੌਲੀਆਂ besan ਦੀਆਂ ਤੋਂ। ਆਪਾਂ ਦੋ ਕੌਲੀਆਂ ਛੋਟੀਆਂ besan ਦੀਆਂ ਲਈਆਂ ਸੀਗੀਆਂ ਜੀ ਤੇ ਆਪਣੇ ਇੰਨੇ ladu ਬਣ ਕੇ ਤਿਆਰ ਹੋਏ ਆ ਦੋ ਕੌਲੀਆਂ ਤੋਂ। ਤੇ ਵਿੱਚ ਆਪਾਂ ਮਿਸ਼ਰੀ ਵੀ ਪਾਈ ਆ।
ਤੇ ਬਹੁਤ ਹੀ ਜ਼ਿਆਦਾ ਟੇਸਟੀ ਤੇ ਨਰਮ ਜਿਹੇ ਲੱਡੂ ਬਣ ਕੇ ਤਿਆਰ ਹੋਏ ਆ ਜੀ। ਇਹ ਹੈਲਦੀ ਲੱਡੂ ਆ ਬਿਲਕੁਲ, ਇਹਨੂੰ ਕੋਈ ਵੀ ਖਾ ਸਕਦਾ ਏ। ਤੇ ਤੁਸੀਂ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ ਲੱਡੂ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ।